ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਹੈ? ਉਮੀਦ ਕਰਨੇ ਆਂ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਾਕਿਸਤਾਨ ਇੰਡੀਆ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ, ਬਹੁਤ ਜ਼ਿਆਦਾ ਟੈਂਸ ਹੈ ਤੇ ਦੋਵੇਂ ਮੁਲਕਾਂ ਦੇ ਪੋਲੀਟੀਸ਼ੀਅਨ ਜੰਗ ਦੀਆਂ ਗੱਲਾਂ ਕਰ ਰਹੇ ਨੇ। ਤੇ ਹੁਣ ਇੰਡੀਅਨ ਗਵਰਨਮੈਂਟ ਨੇ ਆਪਣੀ ਸਟੇਟਸ ਨੂੰ ਆਰਡਰ ਕੀਤਾ ਹੈ ਸਿਵਲ ਡਿਫੈਂਸ ਡਰਿਲ ਕਰਨ ਦੇ ਬਾਰੇ 'ਚ। ਇਹ ਡਰਿਲ ਜਿਹੜੀਆਂ ਨੇ ਜੰਗ ਦੇ ਮਾਹੌਲ 'ਚ ਕੀਤੀਆਂ ਜਾਂਦੀਆਂ ਨੇ ਤੇ ਇੰਡੀਅਨ ਆਰਮੀ ਨੇ ਇਹ ਡਰਿਲਸ ਕੀਤੀਆਂ ਨੇ। ਇੰਡੀਅਨ ਆਰਮੀ ਇਹ ਡਰਿਲਸ ਕਿਉਂ ਕਰ ਰਹੀ ਹੈ? ਕੀ ਪਾਕਿਸਤਾਨ ਇੰਡੀਆ ਦੀ ਜੰਗ ਹੋ ਸਕਦੀ ਹੈ? ਸਾਰੀ ਡਿਟੇਲ ਜਾਣਾਂਗੇ ਅੱਜ ਦੀ ਵੀਡੀਓ 'ਚ।
ਦਾ ਖਾਲਸਾ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਇਸ ਵੇਲੇ ਦੀ ਸਭ ਤੋਂ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਇਸ ਖਬਰ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਕਿਹੜੇ-ਕਿਹੜੇ ਜ਼ਿਲ੍ਹੇ ਦੇ ਲੋਕਾਂ ਨੂੰ ਧਿਆਨ ਦੇਣ ਦੀ ਲੋੜ ਹੈ, ਉਹ ਵੀ ਦੱਸਾਂਗੇ ਤੇ ਮਸਲਾ ਭਾਰਤ ਪਾਕਿਸਤਾਨ ਕਨਫਲਿਕਟ ਦੇ ਨਾਲ ਜੁੜਿਆ ਹੋਇਆ ਹੈ। ਪਾਕਿਸਤਾਨ ਦੇ ਨਾਲ ਜੰਗ ਦੇ ਡਰ ਦੀਆਂ ਅਟਕਲਾਂ ਦੇ ਵਿਚਕਾਰ ਸਿਵਲ ਡਿਫੈਂਸ ਮੌਕ ਡਰਿਲ ਦੇ ਸੰਬੰਧੀ ਗ੍ਰਹਿ ਮੰਤਰਾਲੇ ਦੀ ਉੱਚ ਪੱਧਰੀ ਮੀਟਿੰਗ ਹੋਈ ਹੈ। ਕੇਂਦਰ ਸਰਕਾਰ ਨੇ ਭਲਕੇ, ਭਾਵ ਕਿ 7 ਮਈ ਨੂੰ ਮੁਲਕ ਦੇ ਸਰਹੱਦੀ ਸੂਬਿਆਂ, ਖਾਸ ਕਰਕੇ ਪੰਜਾਬ, ਗੁਜਰਾਤ ਅਤੇ ਰਾਜਸਥਾਨ ਦੇ 244 ਜ਼ਿਲ੍ਹਿਆਂ ਦੇ ਵਿੱਚ ਸਿਵਲ ਡਿਫੈਂਸ ਮੌਕ ਡਰਿਲ ਕਰਨ ਵਾਸਤੇ ਕਿਹਾ। ਹੁਕਮ ਜਾਰੀ ਕੀਤੇ ਗਏ ਨੇ ਇਹਨਾਂ ਸੂਬਿਆਂ ਨੂੰ ਤੇ ਇਹਦੇ 'ਚ ਪੰਜ ਮੁੱਖ ਗੱਲਾਂ ਅਤੇ ਕਦਮਾਂ ਦੀ ਡਰਿਲ ਕੀਤੀ ਜਾਣੀ ਹੈ। ਪਹਿਲੇ ਨੰਬਰ ਤੇ ਨਾਗਰਿਕਾਂ ਨੂੰ ਹਮਲੇ ਦੇ ਦੌਰਾਨ ਆਪਣੀ ਰੱਖਿਆ ਵਾਸਤੇ ਸਿਖਲਾਈ ਦਿੱਤੀ ਜਾਏਗੀ। ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲੇ ਸਾਇਰਨ ਵਜਾਏ ਜਾਣਗੇ। ਸਿਵਲ ਡਿਫੈਂਸ ਦੇ ਮੱਦੇਨਜ਼ਰ ਹਵਾਈ ਹਮਲੇ ਦੇ ਸਾਇਰਨ ਦੀ ਸਥਿਤੀ ਦੇ ਵਿੱਚ ਵਿਦਿਆਰਥੀਆਂ ਤੇ ਨਾਗਰਿਕਾਂ ਨੂੰ ਬਚਾਅ ਦੇ ਸੰਬੰਧੀ ਸਿਖਲਾਈ ਹੈ ਜਿਹੜੀ ਉਹ ਦਿੱਤੀ ਜਾਏਗੀ। ਨਾਲ ਦੀ ਨਾਲ ਮਹੱਤਵਪੂਰਨ ਜਿਹੜੇ ਕਾਰਖਾਨੇ ਤੇ ਫੈਕਟਰੀਆਂ ਨੇ, ਉਹਨਾਂ ਨੂੰ ਬਚਾਉਣ ਵਾਸਤੇ ਸੁਰੱਖਿਆ ਦੇ ਕਦਮ ਚੁੱਕੇ ਜਾਣਗੇ, ਉਹਨਾਂ ਦੀ ਸਿਖਲਾਈ ਦਿੱਤੀ ਜਾਣੀ ਹੈ। ਦਰਅਸਲ ਜਦੋਂ ਜੰਗ ਲੱਗੀ ਹੁੰਦੀ ਹੈ ਤਾਂ ਕਿਸੇ ਵੀ ਤਰ੍ਹਾਂ ਦੇ ਹਵਾਈ ਹਮਲੇ ਦੀ ਸਥਿਤੀ ਦੇ ਵਿੱਚ ਇਹ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਹੈ, ਤਾਂ ਜੋ ਲੋਕ ਨੇੜੇ ਤੇੜੇ ਕਿਸੇ ਸੁਰੱਖਿਅਤ ਜਗ੍ਹਾ ਦੇ ਉੱਤੇ ਲੁਕ ਸਕਣ ਤੇ ਇਸੇ ਦੇ ਪੂਰਨ ਅਭਿਆਸ ਦੇ ਲਈ ਇਹ ਕਦਮ ਚੁੱਕਿਆ ਗਿਆ ਹੈ, ਤਾਂ ਜੋ ਜੇਕਰ ਜੰਗ ਵਰਗੇ ਹਾਲਾਤ ਬਣਦੇ ਨੇ ਤਾਂ ਲੋਕਾਂ 'ਚ ਹਫੜਾ ਦਫੜੀ ਨਾ ਮਚੇ ਤੇ ਲੋਕ ਸੁਰੱਖਿਅਤ ਰਹਿ ਸਕਣ। ਇਹ ਹਵਾਈ ਹਮਲੇ ਦੇ ਸਾਇਰਨ ਇਸੇ ਕਰਕੇ ਵਜਾਏ ਜਾਂਦੇ ਆ ਕਿਉਂਕਿ ਜਿਹੜਾ ਜ਼ਮੀਨੀ ਹਮਲਾ ਹੁੰਦਾ ਹੈ, ਉਹਦੇ ਵਾਸਤੇ ਫੋਰਸਿਸ, ਜਿਹੜੀ ਥਲ ਸੈਨਾ ਹੁੰਦੀ ਹੈ ਦੋਹਾਂ ਮੁਲਕਾਂ ਦੀ, ਉਹ ਸਾਹਮਣੋ ਸਾਹਮਣੇ ਲੜਦੀ ਹੈ ਤੇ ਉਸ ਦੇ ਵਿੱਚ ਕਿਸੇ ਵੀ ਮੁਲਕ ਦੀ ਫੌਜ ਦੂਜੇ ਮੁਲਕ ਦੀ ਸਰਹੱਦ ਦੇ ਵਿੱਚ ਅੰਦਰ ਵੜਨ ਵਾਸਤੇ ਕੜੀ ਮੁਸ਼ੱਕਤ ਕਰਦੀ ਹੈ ਤੇ ਉਸ ਬਾਬਤ ਲੋਕਾਂ ਕੋਲੇ ਸਮਾਂ ਹੁੰਦਾ ਹੈ। ਪਰ ਜੇਕਰ ਹਵਾਈ ਹਮਲਾ ਹੁੰਦਾ ਹੈ ਤਾਂ ਫਿਰ ਉਸ ਸਥਿਤੀ ਦੇ ਵਿੱਚ ਲੋਕਾਂ ਕੋਲੇ ਸਮਾਂ ਬਿਲਕੁਲ ਵੀ ਨਹੀਂ ਹੁੰਦਾ। ਸਾਇਰਨ ਵੱਜਦਾ ਹੈ ਤੇ ਨਾਲ ਦੀ ਨਾਲ ਹੀ ਲੋਕਾਂ ਨੂੰ ਆਪਣੇ ਬਚਾਅ ਵਾਸਤੇ ਮੌਕੇ ਤੇ ਕਦਮ ਚੁੱਕਣੇ ਪੈਂਦੇ ਆ, ਕਿਉਂਕਿ ਫੌਜ ਵੀ ਹਰ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਆ ਉਹ ਮੌਜੂਦ ਨਹੀਂ ਰਹਿ ਸਕਦੀ। ਤੇ ਇਸ ਤਰੀਕੇ ਦੇ ਜਿਹੜੇ ਸਾਇਰਨ ਨੇ ਉਹ ਇਜ਼ਰਾਈਲ ਦੇ ਵਿੱਚ, ਫਲਸਤੀਨ ਦੇ ਵਿੱਚ, ਰਸ਼ੀਆ ਦੇ ਵਿੱਚ ਤੇ ਯੂਕਰੇਨ ਦੇ ਵਿੱਚ ਲਗਾਤਾਰ ਵੱਜ ਹੀ ਰਹੇ ਨੇ ਪਿਛਲੇ ਕਈ ਸਾਲਾਂ ਤੋਂ। ਤੇ ਹੁਣ ਤੱਕ ਦੀ ਜਾਣਕਾਰੀ ਦੇ ਅਨੁਸਾਰ ਪੰਜਾਬ ਦੇ ਖਾਸ ਕਰਕੇ ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਪਟਿਆਲਾ, ਪਠਾਨਕੋਟ, ਆਦਮਪੁਰ, ਬਰਨਾਲਾ, ਨੰਗਲ, ਹਲਵਾਰਾ, ਕੋਟਕਪੂਰਾ, ਬਟਾਲਾ, ਮੋਹਾਲੀ ਅਤੇ ਅਬੋਹਰ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਸਿਵਲ ਡਿਫੈਂਸ ਮੌਕ ਡਰਿਲ ਹੈ, ਇਹ ਕਰਾਈ ਜਾਣੀ ਹੈ।
ਦੱਸਣਯੋਗ ਹੈ ਕਿ 54 ਸਾਲਾਂ ਬਾਅਦ ਦੇਸ਼ ਦੇ ਵਿੱਚ ਸਿਵਲ ਡਿਫੈਂਸ ਮੌਕ ਡਰਿਲ ਕੀਤੀ ਜਾ ਰਹੀ ਹੈ। ਦੇਸ਼ ਦੇ ਵਿੱਚ ਆਖਰੀ ਵਾਰ ਇਹੀ ਮੌਕ ਡਰਿਲ 1971 ਦੇ ਵਿੱਚ ਭਾਰਤ ਅਤੇ ਪਾਕਿਸਤਾਨ ਜੰਗ ਦੇ ਦਰਮਿਆਨ ਕੀਤੀ ਗਈ ਸੀ, ਵਿਚਕਾਰ ਕੀਤੀ ਗਈ ਸੀ। ਹਾਲਾਂਕਿ ਇਸ ਤੋਂ ਪਹਿਲਾਂ ਐਤਵਾਰ ਸੋਮਵਾਰ ਦੀ ਰਾਤ ਨੂੰ ਪੰਜਾਬ ਦੇ ਫਿਰੋਜ਼ਪੁਰ ਛਾਉਣੀ ਦੇ ਵਿੱਚ ਬਲੈਕ ਆਊਟ ਮੌਕ ਡਰਿਲ ਕੀਤੀ ਗਈ ਸੀ ਤੇ ਇਸ ਸਮੇਂ ਦੇ ਦੌਰਾਨ ਪਿੰਡਾਂ ਦੇ ਇਲਾਕਿਆਂ ਦੇ ਵਿੱਚ ਰਾਤ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਬਿਜਲੀ ਪੂਰਨ ਰੂਪ ਦੇ ਵਿੱਚ ਬੰਦ ਰੱਖੀ ਗਈ। ਲੋਕਾਂ ਨੂੰ ਜਨਰੇਟਰ ਤੇ ਇਨਵਰਟਰ ਜਿਹੜੇ ਹੈ ਉਹ ਵੀ ਬੰਦ ਰੱਖਣ ਦੇ ਹੁਕਮ ਦਿੱਤੇ ਗਏ ਸੀ ਤੇ ਪੂਰਾ ਇਲਾਕਾ ਹੈ ਜਿਹੜਾ ਉਹ ਹਨੇਰੇ ਦੇ ਵਿੱਚ ਡੁੱਬ ਗਿਆ ਸੀ। ਜ਼ਿਕਰੇ ਖਾਸ ਹੈ ਕਿ ਇਹ ਕਦਮ ਗੁਆਂਢੀ ਮੁਲਕ ਦੇ ਲੀਡਰਾਂ ਦੇ ਵੱਲੋਂ ਦਿੱਤੇ ਕਈ ਬਿਆਨਾਂ ਅਤੇ ਕੀਤੀਆਂ ਕਈ ਕਾਰਵਾਈਆਂ ਤੋਂ ਬਾਅਦ ਚੁੱਕਿਆ ਗਿਆ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਦਾਅਵਾ ਕੀਤਾ ਸੀ ਕਿ ਭਾਰਤ ਕਿਸੇ ਵੀ ਸਮੇਂ LOC ਭਾਵ ਕਿ ਕੰਟਰੋਲ ਰੇਖਾ ਦੇ ਉੱਤੇ ਫੌਜੀ ਕਾਰਵਾਈ ਕਰ ਸਕਦਾ ਹੈ। ਹਾਲਾਂਕਿ ਪਾਕਿਸਤਾਨ ਵੀ ਲਗਾਤਾਰ 12-13 ਦਿਨਾਂ ਤੋਂ ਜਿਹੜੀ LOC ਹੈ ਉਸ ਦੇ ਉੱਤੇ ਜੰਗਬੰਦੀ ਦੀ ਉਲੰਘਣਾ ਕਰ ਰਿਹਾ ਹੈ। ਉਹਨਾਂ ਇਹ ਵੀ ਗੱਲ ਆਖੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਾਜਨੀਤਿਕ ਲਾਭ ਲੈਣ ਵਾਸਤੇ ਇਸ ਖੇਤਰ ਨੂੰ ਪਰਮਾਣੂ ਯੁੱਧ ਦੇ ਕੰਢੇ ਵੱਲ ਧੱਕ ਰਹੇ ਨੇ। ਨਾਲ ਹੀ ਉਹਨਾਂ ਕਿਹਾ ਸੀ ਕਿ ਜੇਕਰ ਨਦੀ ਦੇ ਉੱਤੇ ਕਿਸੇ ਤਰੀਕੇ ਦਾ ਬੰਨ੍ਹ ਜਾਂ ਕੋਈ ਹੋਰ ਸਟਰਕਚਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਫਿਰ ਇਹਨੂੰ ਐਕਟ ਆਫ ਵਾਰ ਮੰਨਿਆ ਜਾਏਗਾ। ਤਾਂ ਭਾਰਤ ਪਾਕ ਦੀ ਜਿਹੜੀ ਜੰਗ ਹੈ ਉਸ ਦੀਆਂ ਅਟਕਲਾਂ ਨੇ ਪੂਰੀ ਦੁਨੀਆ ਦੀਆਂ ਚਿੰਤਾਵਾਂ ਵੀ ਵਧਾ ਦਿੱਤੀਆਂ ਨੇ। UN ਦੇ ਸਕੱਤਰ ਜਨਰਲ ਐਂਟੋਨੀਓ ਗੁਟੇਰੇਸ ਨੇ ਭਾਰਤ ਅਤੇ ਪਾਕਿਸਤਾਨ ਨੂੰ ਫੌਜੀ ਟਕਰਾਅ ਤੋਂ ਬਚਣ ਦੀ ਸਲਾਹ ਦਿੱਤੀ ਹੈ ਤੇ ਚੇਤਾਵਨੀ ਦਿੱਤੀ ਹੈ, ਕਿਹਾ ਹੈ ਕਿ ਇਹ ਕੰਟਰੋਲ ਤੋਂ ਬਾਹਰ ਹੋ ਸਕਦਾ ਹੈ, ਕਿਉਂਕਿ ਜੰਗ ਸ਼ੁਰੂ ਬੇਸ਼ੱਕ ਇੱਕ ਦੋ ਦੇਸ਼ਾਂ ਵੱਲੋਂ ਕੀਤੀ ਜਾਂਦੀ ਹੈ, ਪਰ ਖਤਮ ਜੰਗ ਨੂੰ ਕਿਹੜੇ ਮਸਲੇ ਦੇ ਉੱਤੇ ਕੀਤਾ ਜਾਂਦਾ ਹੈ ਜਾਂ ਫਿਰ ਕਿਸ ਹਾਲਾਤ ਦੇ ਵਿੱਚ ਕੀਤਾ ਜਾਂਦਾ ਹੈ, ਇਹ ਸਮੇਂ ਦੇ ਗਰਭ ਦੇ ਵਿੱਚ ਲੁਕਿਆ ਹੁੰਦਾ ਹੈ। ਉਹਨਾਂ ਇਹ ਟਿੱਪਣੀਆਂ ਪਹਿਲਗਾਮ ਘਟਨਾ ਦੀ ਨਿੰਦਾ ਕਰਦੇ ਹੋਏ ਕੀਤੀਆਂ ਨੇ। ਗੁਟੇਰੇਸ ਨੇ ਜ਼ੋਰ ਦੇ ਕੇ ਕਿਹਾ ਕਿ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਣਾ ਅਸਵੀਕਾਰਨਯੋਗ ਹੈ ਤੇ ਜ਼ਿੰਮੇਵਾਰ ਲੋਕਾਂ ਨੂੰ ਭਰੋਸੇਯੋਗ ਤੇ ਕਾਨੂੰਨੀ ਤਰੀਕਿਆਂ ਦੇ ਨਾਲ ਨਿਆਂ ਦੇ ਘੇਰੇ 'ਚ ਲਿਆਂਦਾ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਕਈ ਸਾਲਾਂ ਤੋਂ ਆਪਣੇ ਸਿਖਰ ਦੇ ਉੱਤੇ ਹੈ। ਉਹਨਾਂ ਵੱਧ ਤੋਂ ਵੱਧ ਸੰਜਮ ਤੇ ਕੂਟਨੀਤੀ ਦੀ ਜ਼ਰੂਰਤ ਦੇ ਉੱਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਹੁਣ ਸਭ ਤੋਂ ਵੱਧ ਸੰਜਮ ਵਰਤਣ ਦਾ ਸਮਾਂ ਹੈ। ਤੇ ਦੂਜੇ ਪਾਸੇ ਜੇਕਰ ਕਿਹਾ ਜਾ ਰਿਹਾ ਕਿ ਪਾਕਿਸਤਾਨ ਨੂੰ ਚੀਨ ਹੈ ਜਿਹੜਾ ਉਹ ਮਦਦ ਕਰਦਾ ਹੈ, ਤਾਂ ਭਾਰਤ ਦੇ ਹੱਕ ਦੇ ਵਿੱਚ ਰੂਸ ਵੀ ਆ ਖੜ੍ਹਿਆ ਹੈ। ਜਿਸ 'ਚ ਕਈ ਮੁਲਕ ਨੇ ਜਿਨ੍ਹਾਂ ਨੇ ਪਾਕਿਸਤਾਨ ਦੀ ਹਮਾਇਤ ਕੀਤੀ ਹੈ ਤੇ ਬਹੁਤੇ ਮੁਲਕ ਉਹ ਨੇ ਜਿਨ੍ਹਾਂ ਨੇ ਭਾਰਤ ਦੀ ਹਮਾਇਤ ਕੀਤੀ ਹੈ। ਪਰ ਵੱਡਾ ਮੁਲਕ ਅਮਰੀਕਾ ਇਹ ਕਹਿ ਚੁੱਕਿਆ ਹੈ ਕਿ ਇਹਨਾਂ ਦੋਹਾਂ ਦਾ ਮਸਲਾ ਹੈ ਤੇ ਦੋਨਾਂ ਨੂੰ ਬੈਠ ਕੇ ਨਿਬੇੜਨਾ ਚਾਹੀਦਾ, ਅਸੀਂ ਦੋਨਾਂ ਨੂੰ ਬਰਾਬਰ ਬਰਾਬਰ ਸਪੋਰਟ ਕਰਦੇ ਹਾਂ। ਤਾਂ ਇਹ mock drill, civil defence mock drill ਹੈ ਜਿਹੜੀ, ਇਹ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਮੌਕ ਡਰਿਲ ਹੈ ਜਿਹੜੀ ਭਲਕੇ ਕਰਵਾਈ ਜਾਣੀ ਹੈ। ਇਸ ਬਾਬਤ ਹੋਰ ਵੀ ਜਾਣਕਾਰੀ ਸਮੇਂ ਦੇ ਨਾਲ ਅੱਜ ਸ਼ਾਮ ਤੱਕ ਸਾਹਮਣੇ ਆਏਗੀ ਤੇ ਉਸ ਬਾਬਤ ਜਾਣਕਾਰੀ ਵੀ ਅਸੀਂ ਤੁਹਾਡੇ ਤੱਕ ਇਸੇ ਤਰੀਕੇ ਦੇ ਨਾਲ ਪਹੁੰਚਦੀ ਕਰਦੇ ਰਹਾਂਗੇ।
ਵਿਊਅਰਜ਼, ਇਹ ਸੀ ਅੱਜ ਦੀ ਵੀਡੀਓ। ਜਿਸ ਤਰ੍ਹਾਂ ਉਹਨਾਂ ਦੱਸਿਆ ਕਿ ਇੰਡੀਆ 'ਚ ਮੌਕ ਡਰਿਲ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇਂ, ਜਿਸ ਤਰ੍ਹਾਂ ਇੰਡੀਆ ਤੇ ਪਾਕਿਸਤਾਨ ਦੇ ਦਰਮਿਆਨ ਹਾਲਾਤ ਜੇਹੜੇ ਨੇਂ ਕਾਫੀ ਖਰਾਬ ਹੁੰਦੇ ਦਿਖਾਈ ਦੇ ਰਹੇ ਨੇਂ। ਹਜੇ ਤੱਕ ਇਹ ਗੱਲ ਪ੍ਰੂਵ ਨਹੀਂ ਹੋਈ ਕਿ ਪਾਕਿਸਤਾਨੀ ਪਹਿਲਗਾਮ ਅਟੈਕ 'ਚ ਜੇਹੜਾ ਹੈ ਮੁਲੱਵਿਸ ਹੈ ਸੀ ਜਾਂ ਨਹੀਂ, ਲੇਕਿਨ ਇੰਡੀਆ ਨੇ ਇਹਦਾ ਇਲਜ਼ਾਮ ਪਾਕਿਸਤਾਨ ਤੇ ਹੀ ਲਾਇਆ ਹੈ। ਤੇ ਫਿਰ ਪਾਕਿਸਤਾਨ ਦੇ ਲੀਡਰਜ਼ ਵੀ ਚੁੱਪ ਨਹੀਂ ਰਹੇ, ਉਹਨਾਂ ਨੇ ਵੀ ਮੂੰਹ ਤੋੜ ਜਵਾਬ ਦਿੱਤਾ ਵਾ ਇੰਡੀਆ ਦੇ ਲੀਡਰਜ਼ ਨੂੰ। ਤੇ ਇਸ ਲਈ ਉਹਨਾਂ ਨੇ ਜੇਹੜੇ ਇੰਡੀਆ ਦੇ ਬਹੁਤ ਜ਼ਿਆਦਾ ਪਾਕਿਸਤਾਨ ਦੇ ਬਾਰਡਰ ਦੇ ਕਰੀਬ ਪਿੰਡ ਨੇਂ, اوتھے اوہناں دسیا کہ ایہدا آغاز کر دتا اے ڈرل دا، تے اوہناں دی لائٹ بند رکھی گئی، انورٹر، جنریٹر وغیرہ وی لوکاں نوں نہیں چلان دتے گئے۔ تے جس طرح 1971 چ جدوں جنگ ہوئی سی تے ایہہ ڈرلاں جیہڑیاں نیں کیتیاں گئیاں سن، تے ہن وی انڈیا جیہڑا اے ڈرل جیہڑا اے پاکستان دے لوکاں دے بیانات توں ڈر کے کرواندا پیا۔
جی، تے بھارت جیہڑا اے اوہدے اتے جنگی جنون جیہڑا سوار ہو چکیا اے۔ اک سائیڈ بھارتی جیہڑا پرائم منسٹر اے اوہ بیان دیندا کہ اسیں بنگلہ دیش بنایا سی تے اسیں بلوچستان دے وچ وی ایس طرح ہی کراں گے، تے دوسری سائیڈ جدوں اپنے ملک دے وچ کوئی حملہ ہوندا اے تے بہت زیادہ اگ بگولا ہو جاندے نیں۔ تے نریندر مودی دی جیہڑی دوغلی پالیسی اے، اوہدے تحت ہن ایہہ ڈرلز کیتے جا رہے نیں کہ جنگ دا ماحول بنایا جا رہیا اے۔ تے لیکن پنجاب دے جیہڑے لوک نیں، سکھ نیں، اوہ پاکستان دے نال نیں تے اوہناں نے کھلا اعلان کیتا اے کہ اسیں بھارتی فوجاں نوں مدد نہیں کراں گے کسے وی صورت پاکستان تے حملہ کرن نوں۔ تے پاکستان دی جانبوں وی انڈیا نوں وارننگ دتی گئی اے کہ نہ تسیں پانی بند کریو، نہ پاکستان تے حملہ کریو، ورنہ تہانوں منہ توڑ جواب دتا جائے گا۔ تے دوویں ایٹمی ملک نیں، اگر ایہناں دی جنگ ہو گئی تے پوری دنیا نوں ایہدی تباہی دے وچ آنا پئے گا۔ تے ایسے وجہ توں وڈے وڈے ملک، امریکہ تے وڈے وڈے ملک ہن پاکستان ਤੇ بھارت نوں منع کر رہے نیں جنگ توں۔ تے سمجھدار جیہڑے لوک ہوندے نیں، اوہ جنگ دیاں گلاں نہیں کردے۔ تے سکھ پاکستان دے نال نیں، پنجاب دے لوک پاکستان نال تجارت کرنا چاہندے نیں، بارڈر کھولنا چاہندے نیں، جبکہ دوسری طرف RRS ideology اے جیہڑی مودی دی، اوہ جنگ کرنا چاہندا اے۔ تے آن والے دناں چ پتہ چل جائے گا کہ پاکستان تے انڈیا دے وچ جنگ ہوندی اے، نہیں ہوندی۔ کی انڈیا پاکستان ਦਾ ਪਾਣੀ ਰੋਕ سکدا اے؟ اینا انفراسٹرکچر اوہناں کول ہے؟ ایہہ کمنٹ سیکشن چ تسیں دسنا اے۔ ویڈیو چنگی لگی، ویڈیو نوں لائک کرو۔ ملنے آں نیکسٹ ویڈیو چ۔ گڈ بائے، اللہ حافظ۔